ਦੀ ਇੱਕ ਭੈਣ ਆ ਜਿਹਦਾ ਪੇਜ ਬਣਿਆ ਹੋਇਆ instagram ਤਾਂ Mann kaur। ਸੰਗਤ ਜੀ, ਬੇਨਤੀ ਆ ਵੀ ਉਹ ਏ ਆਈ ਐਪ ਨਾਲ ਛੇੜਛਾੜ ਕਰਕੇ ਜਿਹੜੀ ਸਿੱਖਾਂ ਦੇ ਦਿਲਾਂ ਨੂੰ ਜਿਹੜੀ ਠੇਸ ਪਹੁੰਚਾਈ ਜਾ ਰਹੀ ਆ। ਦੇਖ, ਤੈਨੂੰ ਅਸੀਂ ਬੇਨਤੀ ਕਰਦੇ ਆ ਵੀ ਜਿਹੜਾ ਤੂੰ ਵੀਡੀਓ ਦੇ ਵਿੱਚ ਇੰਨਾ ਇੱਕ ਤੁਹਾਡੇ ਨਾਲ ਜਿਹੜਾ ਗੁਰਸਿੱਖ ਮੁ- ਖੜਾ ਹੈ, ਵੀ ਇਦਾਂ ਦਾ ਜਿਹੜਾ ਇਹ ਤੁਸੀਂ ਬੰਦ ਕਰੋ। ਅਗਰ ਜੇ ਨਹੀਂ ਕਾਰਵਾਈ ਹੁੰਦੀ ਤਾਂ ਅਸੀਂ ਆਪਦੇ ਤਰੀਕੇ ਨਾਲ ਕਾਰਵਾਈ ਕਰ ਦੇਣੀ ਆ, ਫਿਰ ਨਾ ਤੁਸੀਂ ਆਖਿਓ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab। Social media ਦਾ ਜ਼ਮਾਨਾ, ਲੋਕਾਂ ਦੇ ਵੱਲੋਂ ਸੋਸ਼ਲ ਮੀਡੀਆ ਦਾ ਸਹੀ ਇਸਤੇਮਾਲ ਘੱਟ ਤੇ ਗਲਤ ਇਸਤੇਮਾਲ ਜ਼ਿਆਦਾ ਕੀਤਾ ਜਾ ਰਿਹਾ। ਲਗਾਤਾਰ ਦੇਖਿਆ ਜਾ ਰਿਹਾ ਕਿ instagram ਦੇ ਉੱਤੇ ਲੋਕਾਂ ਦੇ ਵੱਲੋਂ ਅਨੇਕਾਂ videos ਪਾਈਆਂ ਜਾ ਰਹੀਆਂ ਨੇ, ਪਰ ਇਹਨਾਂ ਵੀਡੀਓ ਦੇ ਵਿੱਚ ਸੇਧ ਦੇਣ ਵਾਲੀਆਂ videos ਘੱਟ ਤੇ ਗਲਤ ਕੰਟੈਂਟ ਬਹੁਤ ਜ਼ਿਆਦਾ ਪਰੋਸਿਆ ਜਾ ਰਿਹਾ, ਜਿਸ ਨੂੰ ਲੈ ਕੇ ਲਗਾਤਾਰ sikh ਜਥੇਬੰਦੀਆਂ ਦੇ ਵੱਲੋਂ ਵੀ ਇਸ ਦਾ ਵਿਰੋਧ ਕੀਤਾ ਜਾਂਦਾ, ਕਿਉਂਕਿ ਹਾਲ ਦੇ ਵਿੱਚ ਭਾਬੀ ਕਮਲ ਦਾ ਜਿਹੜਾ ਮਾਮਲਾ ਉਹ ਕਾਫੀ ਗਰਮਾਇਆ ਸੀ, ਕਿਉਂਕਿ ਅਸ਼ਲੀਲਤਾ ਭਰਿਆ ਕੰਟੈਂਟ ਜਿਹੜਾ ਕਿ ਪਰੋਸਿਆ ਜਾ ਰਿਹਾ ਸੀ, ਜਿਸ ਤੋਂ ਬਾਅਦ ਹੁਣ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਮਸ਼ਹੂਰ ਹੈ ਬਠਿੰਡੇ ਵਾਲੀ Mann kaur, ਜਿਸ ਦੇ ਵੱਲੋਂ ਅਜਿਹਾ ਅਸ਼ਲੀਲ ਕੰਟੈਂਟ ਪਰੋਸਿਆ ਜਾ ਰਿਹਾ ਜਿਸ ਨੂੰ ਕੋਈ ਵੀ ਆਪਣੀ ਫੈਮਿਲੀ ਦੇ ਵਿੱਚ ਬੈਠ ਕੇ ਨਾ ਹੀ ਸੁਣ ਸਕਦਾ ਤੇ ਨਾ ਹੀ ਦੇਖ ਸਕਦਾ, ਜਿਸ ਨੂੰ ਲੈ ਕੇ ਜਥੇਦਾਰ ਬਾਬਾ ਜਗਰੂਪ ਸਿੰਘ ਤਰਨਾ ਦਲ ਸੁਖਲੱਦੀ ਵਾਲੇ ਨੇ ਇਸ ਬੀਬੀ ਨੂੰ ਤਾੜਨਾ ਕੀਤੀ ਹੈ ਕਿ ਉਹ ਆਪਣੇ ਆਪ ਸੁਧਰ ਜਾਵੇ, ਅਜਿਹਾ ਕੰਟੈਂਟ ਨਾ ਪਾਇਆ ਜਾਵੇ। ਆਓ ਦੇਖਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਹਾਂ ਤੁਸੀਂ ਸਭ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੰਗਤ ਜੀ, ਤੁਹਾਡੇ ਨਾਲ ਇੱਕ ਵਿਚਾਰ ਕਰਨੀ ਸੀ। ਆਪਣੇ ਬਠਿੰਡੇ ਦੀ ਇੱਕ ਭੈਣ ਆ ਜਿਹਦਾ ਪੇਜ ਬਣਿਆ ਹੋਇਆ instagram ਤਾਂ Mann kaur। ਸੰਗਤ ਜੀ, ਬੇਨਤੀ ਆ ਵੀ ਉਹ ਏ ਆਈ ਐਪ ਨਾਲ ਛੇੜਛਾੜ ਕਰਕੇ ਜਿਹੜੀ ਸਿੱਖਾਂ ਦੇ ਦਿਲਾਂ ਨੂੰ ਜਿਹੜੀ ਠੇਸ ਪਹੁੰਚਾਈ ਜਾ ਰਹੀ ਆ। ਸਾਡੀ ਪੁਲਿਸ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹਨਾਂ ਤੇ ਲਗਾਮ ਪਾਓ, ਨਹੀਂ ਅਸੀਂ ਪਾਵਾਂਗੇ। ਐਡਾ ਕੁ ਗੰਦ ਫੈਲਾ ਰੱਖਿਆ ਏ ਆਈ ਐਪ ਵਾਲਿਆਂ ਨੇ। ਸਾਡੇ ਪਹਿਲਾਂ ਇਹਨਾਂ ਨੇ ਦਿਲਾਂ ਨੂੰ ਠੇਸ ਪਹੁੰਚਾਈ, ਹਰਿਮੰਦਰ ਸਾਹਿਬ ਆ ਜਿਹੜਾ ਨੇ ਢਹਿ ਢੇਰੀ ਹੁੰਦਾ ਦਿਖਾਇਆ, ਏ ਆਈ ਐਪ ਨਾਲ ਛੇੜਛਾੜ ਕੀਤੀ। ਸੋ ਮੈਂ ਬੇਨਤੀ ਕਰਦਾ ਵੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦੀ ਇੱਕ ਵੀਡੀਓ ਏ ਆਈ ਐਪ ਨਾਲ ਛੇੜਛਾੜ ਕਰਕੇ ਬਣਾਈ ਜਾਂਦੀ ਹੈ, ਉਹ 'ਤੇ ਐਫ ਆਈ ਆਰ ਕੱਟ ਕੇ ਜੇਲ੍ਹ ਪਹੁੰਚਾਇਆ ਜਾਂਦਾ। ਜਿਹੜੇ ਨੇ ਹਰਿਮੰਦਰ ਸਾਹਿਬ ਦੀ ਵੀਡੀਓ ਬਣਾਈ ਹੈ, ਛੇੜਛਾੜ ਕੀਤੀ ਹੈ, ਸਾਡਾ ਹਰਿਮੰਦਰ ਸਾਹਿਬ ਢਹਿ ਢੇਰੀ ਹੁੰਦਾ ਦਿਖਾਇਆ, ਬਾਬਾ ਦੀਪ ਸਿੰਘ ਦੇ ਮੰਨ ਲਓ ਵੀ ਇੱਕ ਮਾਰਦਾ ਦਿਖਾਇਆ, ਉਹਨਾਂ ਤੇ ਕੋਈ ਪਰਚਾ, ਕੋਈ ਉਹਨਾਂ ਤੇ ਕਾਰਵਾਈ ਨਹੀਂ ਕੀਤੀ ਗਈ। ਫਿਰ ਕੀ ਅਸੀਂ ਗੁਲਾਮ ਆ ਨਾ? ਤਾਂ ਕਰਕੇ ਅਸੀਂ ਗੁਲਾਮ ਆ।
ਤੇ ਅਸੀਂ ਕਰਦੇ ਹਾਂ ਗੱਲਾਂ ਰਾਜ ਲੈਣ ਦੀਆਂ। ਅਸੀਂ ਇੱਕ ਏ ਆਈ ਐਪ ਨਹੀਂ ਬੰਦ ਕਰਾ ਸਕਦੇ ਯਾਰ, ਸਾਡਾ ਹਰਿਮੰਦਰ ਸਾਹਿਬ ਢਹਿ ਢੇਰੀ ਹੁੰਦਾ ਵਿਖਾਇਆ ਜਿਹੜਾ। ਸੋ ਮੈਂ ਇਸ ਭੈਣ ਨੂੰ ਬੇਨਤੀ ਕਰਦਾ ਵੀ ਭੈਣੇ ਦੇਖ, ਤੈਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜਾ ਤੂੰ ਵੀਡੀਓ ਦੇ ਵਿੱਚ ਇੰਨਾ ਇੱਕ ਤੁਹਾਡੇ ਨਾਲ ਜਿਹੜਾ ਗੁਰਸਿੱਖ ਖੜਾ ਹੈ, ਵੀ ਇੱਦਾਂ ਦਾ ਜਿਹੜਾ ਇਹ ਤੁਸੀਂ ਬੰਦ ਕਰੋ, ਠੀਕ ਹੈ ਜੀ। ਤੇ ਮੈਂ ਇੱਕ ਬੇਨਤੀ ਹੋਰ ਕਰਨੀ ਚਾਹੁੰਦਾ ਵੀ ਸੰਗਤ, ਜਿਹੜੇ ਇਸ ਤਰ੍ਹਾਂ ਦੇ ਜਾਂ ਪੇਜ ਹੈ ਉਹਨਾਂ ਨੂੰ ਯਾਰ ਤੁਸੀਂ ਫੋਲੋ ਕਿਉਂ ਕਰਦੇ ਹੋ? ਕੋਈ ਚੰਗੀ ਚੀਜ਼ ਹੈ ਜਿਹੜੀ ਤੁਸੀਂ ਨਹੀਂ ਫੋਲੋ ਕਰਦੇ, ਪਰ ਜਿਹੜੀਆਂ ਮਾੜੀਆਂ ਇਹੋ ਜਿਹੀਆਂ ਚੀਜ਼ਾਂ ਤੁਸੀਂ ਉਹਨਾਂ ਨੂੰ ਪਟਕ ਦੇਣੇ ਫੋਲੋ ਕਰ ਲੈਂਦੇ ਹੋ। ਸੋ ਸਾਡੀ ਅਪੀਲ ਹੈ ਸੰਗਤ ਜੀ ਵੀ ਇਹਨਾਂ ਬੰਦਿਆਂ ਤੇ ਜਿਹੜੀ ਬਣਦੀ ਕਾਰਵਾਈ ਕਰੋ। ਅਗਰ ਜੇ ਨਹੀਂ ਕਾਰਵਾਈ ਹੁੰਦੀ ਤਾਂ ਅਸੀਂ ਆਪਦੇ ਤਰੀਕੇ ਨਾਲ ਕਾਰਵਾਈ ਕਰ ਦੇਣੀ ਆ, ਫਿਰ ਨਾ ਤੁਸੀਂ ਆਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।